ਇੱਕ ਪਾਸੇ ਤਾਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਲਗਾ ਕੇ ਪੰਜਾਬ ਸਰਕਾਰ ਲੋਕਾਂ ਨੂੰ ਵਧੀਆ ਸਹੂਲਤਾਂ ਦੇਣ ਦੇ ਦਾਅਵੇ ਕਰ ਰਹੀ ਹੈ, ਪਰ ਦੂਸਰੇ ਪਾਸੇ ਸਰਕਾਰੀ ਦਫ਼ਤਰਾਂ ਦਾ ਹਾਲ ਦੇਖਿਆ ਜਾਵੇ ਤਾਂ ਲੋਕ ਇੱਥੇ ਖੱਜਲ ਖੁਆਰ ਹੋ ਰਹੇ ਨੇ। ਅਜਿਹੇ ਹੀ ਦੋ ਮਾਮਲੇ ਸਰਕਾਰੀ ਦਫ਼ਤਰਾਂ ਵਿੱਚ ਦੇਖਣ ਨੂੰ ਮਿਲੇ। ਪਹਿਲਾ ਮਾਮਲਾ ਸਾਹਮਣੇ ਆਇਆ ਹੈ ਪਾਣੀ ਵਾਲੀ ਟੈਂਕੀ ਗੁਰਾਇਆਂ ਵਿਖੇ ਬਣੇ ਸੇਵਾ ਕੇਂਦਰ ਦਾ, ਜਿੱਥੇ ਕੰਮ ਕਰਵਾਉਣ ਆਈ ਇੱਕ ਲੜਕੀ ਅਤੇ ਇੱਕ ਵਿਅਕਤੀ ਨੇ ਦੱਸਿਆ ਕਿ ਉਹ ਪਿੰਡ ਰੁੜਕਾ ਕਲਾਂ ਤੋਂ ਆਪਣਾ ਕੰਮ ਕਰਵਾਉਣ ਲਈ ਸੇਵਾ ਕੇਂਦਰ ਵਿੱਚ ਆਏ ਸਨ, ਪਰ ਸੇਵਾ ਕੇਂਦਰ ਵਿੱਚ ਲਾਈਟ ਨਾ ਹੋਣ ਕਾਰਨ ਉਹ ਕਈ ਘੰਟੇ ਉੱਥੇ ਬੈਠੇ ਰਹੇ। ਉਹਨਾਂ ਦੱਸਿਆ ਕਿ ਸੇਵਾ ਕੇਂਦਰ ਵਾਲਿਆਂ ਨੇ ਨਾ ਤਾਂ ਜਨਰੇਟਰ ਚਲਾਇਆ ਤੇ ਨਾ ਹੀ ਉਹਨਾਂ ਦਾ ਕੋਈ ਕੰਮ ਕੀਤਾ।
ਪਾਣੀ ਵਾਲੀ ਟੈਂਕੀ ਗੁਰਾਇਆਂ ਦੇ ਜਿਹੜਾ ਸੇਵਾ ਕੇਂਦਰ ਆ, ਉਹਦੇ ਵਿੱਚ ਆਪਣੇ ਆਧਾਰ ਕਾਰਡ ਨੂੰ ਅਪਡੇਟ ਕਰਾਉਣ ਲਈ ਆਏ ਸੀਗੇ ਤੇ ਸਵੇਰ ਦੇ 9 ਵਜੇ ਦੇ ਅਸੀਂ ਲਾਈਨ 'ਚ ਲੱਗੇ ਹੋਏ ਸੀ ਤੇ ਜਦੋਂ ਸਾਡੀ ਵਾਰੀ ਤੋਂ ਹਾਲੇ ਪਹਿਲਾਂ ਹੀ ਲਾਈਟ ਚਲ ਗਈ ਆ ਤੇ ਲਾਈਟ ਜਾਣ ਕਰਕੇ ਉਹਨਾਂ ਨੇ ਜਨਰੇਟਰ ਚਲਾਉਣ ਤੋਂ ਜਿਹੜੇ ਅਧਿਕਾਰੀ ਆ ਉਹ ਮਨਾ ਕਰ ਰਹੇ ਆ। ਉਹ ਕਹਿੰਦੇ ਸਾਨੂੰ ਪਿੱਛੋਂ ਕੋਈ ਆਰਡਰ ਨਹੀਂ ਹੈਗਾ। ਅਸੀਂ ਇਹ ਚਾਹੁੰਦੇ ਵੀ ਸਰਕਾਰ ਤਾਂ ਇਹ ਆਪਣੇ ਵੱਡੇ ਵੱਡੇ ਦਾਅਵੇ ਕਰਦੀ ਆ ਵੀ ਸਰਕਾਰ ਤੁਹਾਡੇ ਦੁਆਰ, ਅਸੀਂ ਸਰਕਾਰ ਦੇ ਦੁਆਰ ਤੇ ਆਏ ਆ, ਉੱਥੇ ਵੀ ਸਾਡਾ ਕੰਮ ਨਹੀਂ ਹੋ ਰਿਹਾ। ਇਹਦਾ ਮਤਲਬ ਇਹ ਆ ਵੀ ਸਰਕਾਰ ਜਿਹੜਾ ਇਹ ਇਹਨਾਂ ਆਪਣੇ ਕਰਦੇ ਦਾਅਵੇ ਕਰਦੇ ਆ, ਉਹ ਸਿਰਫ ਚਿੱਟਾ ਹਾਥੀ ਸ਼ੋਅ ਕਰ ਰਹੇ ਆ। ਅਸੀਂ ਜਦ ਇਹਨਾਂ ਨੇ ਜਿਹੜੇ ਮੌਕੇ ਦੇ ਬੰਦੇ ਆ ਉਹਨਾਂ ਨੇ ਕਿਹਾ ਵੀ ਅਸੀਂ ਜਨਰੇਟਰ ਤੇ ਤੇਲ ਹੈ ਨਹੀਂ, ਉਹ ਅਸੀਂ ਆਪਣੇ ਕੋਲੋਂ ਪਵਾਉਣ ਲਈ ਵੀ ਤਿਆਰ ਆ, ਪਰ ਸਾਡਾ ਕੰਮ ਤਾਂ ਕੀਤਾ ਜਾਵੇ। ਪਰ ਉਹ ਇਸ ਗੱਲ ਤੋਂ ਵੀ ਇਨਕਾਰੀ ਆ ਵੀ ਅਸੀਂ ਤੁਹਾਡੇ ਤੋਂ ਤੇਲ ਵੀ ਨਹੀਂ ਲੈ ਸਕਦੇ ਤੇ ਨਾ ਹੀ ਅਸੀਂ ਜਨਰੇਟਰ ਚਲਾਉਣਾ ਹੈ, ਜਦੋਂ ਲਾਈਟ ਆਊਗੀ ਉਦੋਂ ਹੀ ਕੰਮ ਤੁਹਾਡਾ ਹੋਊਗਾ। ਅਸੀਂ 2 ਘੰਟੇ ਤੋਂ ਲਾਈਟ ਦਾ ਵੇਟ ਕਰ ਰਹੇ ਹਾਂ, ਪਰ ਹਾਲੇ ਤੱਕ ਕੋਈ ਲਾਈਟ ਨਹੀਂ ਆਈ। ਅਸੀਂ ਅਧਿਕਾਰੀਆਂ ਤੋਂ ਇਹ ਮੰਗ ਕਰਦੇ ਵੀ ਇਹਨਾਂ ਦਾ ਕੋਈ ਮਸਲੇ ਦਾ ਹੱਲ ਕੀਤਾ ਜਾਵੇ, ਜਿੱਥੇ ਲੋਕੀ ਖੱਜਲ ਖਵਾਰ ਹੋ ਰਹੇ ਆ ਉਹਨਾਂ ਦਾ ਕੋਈ ਪ੍ਰੋਪਰ ਹੱਲ ਕੀਤਾ ਜਾਵੇ। ਤੇ ਜਿਹੜਾ ਇਹ ਸਰਕਾਰ ਆਪਣੇ ਦਰਬਾਰ ਵਾਲੀ ਗੱਲ ਕਰਦੀ ਆ, ਉਹ ਤਾਂ ਬਹੁਤ ਵੱਡੀਆਂ ਗੱਲਾਂ ਆ, ਬਹੁਤ ਦੂਰ ਦੀਆਂ ਗੱਲਾਂ ਇੱਥੋਂ ਲੱਗਦੀਆਂ ਆ। ਅਸੀਂ ਦਰਬਾਰ ਤੇ ਆਏ ਆ, ਉਹ ਇਹੀ ਕੰਮ ਹੋਈ ਜਾਵੇ, ਉਹੀ ਬਹੁਤ ਜ਼ਿਆਦਾ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਲੀਸ਼ਾ ਹੈ, ਮੈਂ ਰੁੜਕਾ ਕਲਾਂ ਤੋਂ ਆਈ ਹੋਈ ਹਾਂ। ਇੱਥੇ ਪਾਣੀ ਵਾਲੀ ਟੈਂਕੀ ਦੇ ਸੇਵਾ ਕੇਂਦਰ ਦੇ ਵਿੱਚ ਅਸੀਂ ਆਪਣਾ ਆਧਾਰ ਕਾਰਡ ਦਾ ਕੰਮ ਕਰਵਾਉਣਾ ਸੀ ਤੇ ਇੱਥੇ ਜਨਰੇਟਰ ਨਹੀਂ ਚਲਾ ਰਹੇ ਹੈਗੇ, ਅਸੀਂ ਆਪਣੇ ਕੋਲੋਂ ਵੀ ਤੇਲ ਦੇਣ ਲਈ ਤਿਆਰ ਹਾਂ। Thank you.
ਉਧਰ ਜਦੋਂ ਇਸ ਸੰਬੰਧੀ ਸੇਵਾ ਕੇਂਦਰ ਦੇ ਇੰਚਾਰਜ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੈਮਰੇ ਅੱਗੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ, ਪਰ ਉਹਨਾਂ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਕਿ ਪਿਛਲੇ ਕਰੀਬ 1 ਮਹੀਨੇ ਤੋਂ ਡੀਜ਼ਲ ਨਾ ਮਿਲਣ ਕਰਕੇ ਜਨਰੇਟਰ ਨਹੀਂ ਚੱਲ ਪਾ ਰਿਹਾ। ਇਸੇ ਤਰ੍ਹਾਂ ਹੀ ਅਗਰ ਸਬ ਤਹਿਸੀਲ ਗੁਰਾਇਆਂ ਦੀ ਗੱਲ ਕਰੀਏ ਤਾਂ ਉੱਥੇ ਵੀ ਕੰਮ ਕਰਵਾਉਣ ਆਏ ਮਾਹਲਾ ਪਿੰਡ ਦੇ ਕੁਝ ਲੋਕਾਂ ਨੇ ਦੱਸਿਆ ਕਿ ਉਹ ਸਵੇਰ ਤੋਂ ਹੀ ਆਪਣੀ ਫਰਦ ਲੈਣ ਲਈ ਸਬ ਤਹਿਸੀਲ ਵਿੱਚ ਆਏ ਸਨ, ਪਰ ਇੱਥੇ ਵੀ ਲਾਈਟ ਨਾ ਹੋਣ ਕਾਰਨ ਉਹਨਾਂ ਨੂੰ ਕਈ ਘੰਟੇ ਇੰਤਜ਼ਾਰ ਕਰਨਾ ਪਿਆ।
ਅੱਜ ਸਵੇਰ ਦੇ ਆਏ ਆ ਫਰਦ ਲੈਣ ਵਾਸਤੇ, 10 ਵਜੇ ਦੇ ਆਏ ਆ। ਹੁਣ ਤੱਕ ਇਹਨਾਂ ਦੇ ਕੋਲ ਕਹਿੰਦੇ ਲਾਈਟ ਹੈ ਨਹੀਂ, ਨਾ ਜਨਰੇਟਰ ਚਲਾਉਂਦੇ ਆ, ਨਾ ਕੁਝ ਕਰਦੇ ਆ। ਜਦੋਂ ਇਹ ਰਜਿਸਟਰੀ ਕਰਦੇ, ਉਹ ਜਨਰੇਟਰ ਚਲਾ ਲੈਂਦੇ ਆ, ਬਾਅਦ 'ਚ ਬੰਦ ਕਰ ਦਿੰਦੇ ਆ। 35 ਫਰਦਾਂ ਪਈਆਂ ਨਿਕਲਣ ਵਾਲੀਆਂ, ਇਹਨਾਂ ਦੇ ਵਿੱਚੋਂ ਦੇਖ ਲਓ ਕੀ ਹੁਣ ਨਿਕਲਿਆ ਜੀ। ਸਵੇਰ ਦੇ ਬੈਠੇ ਆ।
ਕਿੰਨੇ ਵਜੇ ਦੇ ਆਏ ਤੁਸੀਂ?
10 ਵਜੇ ਦੇ ਸਵੇਰ।
ਠੀਕ।
ਹਲੇ 10 ਫਰਦਾਂ ਨਹੀਂ ਨਿਕਲੀਆਂ ਹੈਗੀਆਂ ਸਵੇਰ ਦੀਆਂ।
ਬੰਦੇ ਇੱਥੇ ਆਲੇ ਦੁਆਲੇ ਸਾਰੇ ਬੈਠੇ ਆ, ਜਾ ਕੇ ਇਹੀ ਕਹਿ ਰਹੇ ਵੀ ਲਾਈਟ ਹੈ ਨਹੀਂ, ਲਾਈਟ ਹੈ ਨਹੀਂ, ਲਾਈਟ ਹੈ ਨਹੀਂ। ਸਾਰਿਆਂ ਨੂੰ ਇਹੀ ਕਹਿ ਰਹੇ।
ਜਦੋਂ ਰਜਿਸਟਰੀ ਕਰਾਉਣੀ ਆ, ਉਸ ਵੇਲੇ ਜਨਰੇਟਰ ਚੱਲ ਪੈਂਦਾ।
ਬਸ ਉਦੋਂ ਜਦੋਂ ਰਜਿਸਟਰੀ ਕਰਨੀ, ਉਹ ਜਨਰੇਟਰ ਜਾਣਾ, ਬਾਅਦ ਚ ਬੰਦ ਕਰ ਦਿੰਦੇ।
ਮਗਰੋਂ ਬੰਦ ਕਰ ਦਿੰਦੇ ਆ।
ਜਿਹੜੇ ਫਰਦਾਂ ਵਾਲੇ ਵਿਚਾਰੇ ਬੈਠੇ ਆ।
ਇਸ ਸੰਬੰਧੀ ਜਦੋਂ ਸਬ ਤਹਿਸੀਲ ਗੁਰਾਇਆ ਦੇ ਨਾਇਬ ਤਹਿਸੀਲਦਾਰ ਸਰਦਾਰ ਜਗਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਕਿਹਾ ਕਿ ਬੈਟਰੀ ਖਰਾਬ ਹੋਣ ਕਾਰਨ ਜਨਰੇਟਰ ਨਹੀਂ ਚੱਲ ਸਕਿਆ ਤੇ ਬਿਜਲੀ ਦੀ ਸਪਲਾਈ ਹਨੇਰੀ ਚੱਲਣ ਕਾਰਨ ਬੰਦ ਹੈ, ਜਿਸ ਕਾਰਨ ਹੀ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੈਂ ਨਾਇਬ ਤਹਿਸੀਲਦਾਰ ਗੁਰਪਾਲ ਸਿੰਘ ਰਾਏ। ਅੱਜ ਜਿਹੜੀ ਹਵਾ ਚੱਲਣ ਨਾਲ ਬਿਜਲੀ ਖਰਾਬ ਆ ਤੇ ਜਿਹੜੀ ਸਾਡੀ ਆਪਣੇ ਜਨਰੇਟਰ ਆ, ਉਹਦੀ ਬੈਟਰੀ ਖਰਾਬ ਆ, ਉਹ ਠੀਕ ਕਰਨ ਲਈ ਬੁਲਾਇਆ ਬੰਦਾ। ਇਨਵਰਟਰ ਜਨਰੇਟਰ ਦੀ ਬੈਟਰੀ ਠੀਕ ਹੋ ਕੇ ਇਹ ਕੰਮ ਸ਼ੁਰੂ ਹੋਣਾ।
ਉਧਰ ਜਦੋਂ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਆਪਣੇ ਕੈਮਰੇ 'ਚ ਕੈਦ ਕੀਤਾ ਤਾਂ ਸੇਵਾ ਕੇਂਦਰ ਦੇ ਮੁਲਾਜ਼ਮਾਂ ਵੱਲੋਂ ਜਨਰੇਟਰ ਲਈ ਕੈਨੀ ਵੀ ਤੇਲ ਲੈ ਕੇ ਆਂਦਾ ਗਿਆ। ਜਦਕਿ ਸਬ ਤਹਿਸੀਲ ਗੁਰਾਇਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਨਰੇਟਰ ਨੂੰ ਚਾਲੂ ਕਰਨ ਦੇ ਲਈ ਮਕੈਨਿਕ ਨੂੰ ਬੁਲਾ ਲਿਆ ਗਿਆ ਤੇ ਦੋਵੇਂ ਹੀ ਸਰਕਾਰੀ ਦਫ਼ਤਰਾਂ ਵਿੱਚ ਜਿਹੜਾ 4-4 ਘੰਟਿਆਂ ਤੋਂ ਲੋਕ ਪਰੇਸ਼ਾਨ ਹੋ ਰਹੇ ਸਨ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਮੀਡੀਆ ਦਾ ਵੀ ਧੰਨਵਾਦ ਕੀਤਾ।